ਦੋਸਤੋ, ਇਸ ਵੀਰ ਨੇ ਜਿਹੜਾ ਗੀਤ ਗਾਇਆ, ਹੋ ਸਕਦਾ ਸੁਣ ਕੇ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣ। ਬਾਹਰ ਜਾਣਾ ਕਿਸੇ ਦਾ ਸ਼ੌਂਕ ਹੈ, ਕਿਸੇ ਦੀ ਮਜਬੂਰੀ ਹੈ, ਪਰ ਜਾਣਾ ਵੀ ਪੈਂਦਾ ਆਪਦਾ ਟੱਬਰ ਪਾਲਣ ਖਾਤਰ, ਆਪਦੀ ਪੀੜ੍ਹੀ ਦੀ ਜੂਨ ਬਦਲਣ ਖਾਤਰ। ਇਸ ਵੀਰ ਨੇ ਬਹੁਤ ਸੋਹਣਾ ਗੀਤ ਗਾਇਆ ਹੈ। ਕਦੇ ਬਾਹਰ ਜਾ ਕੇ ਬੰਦਾ ਕੰਮ ਕਰਦਾ, ਉਹਨਾਂ ਨੂੰ ਬੜਾ ਲੱਖਾਂ ਮੁਸੀਬਤਾਂ ਔਕੜਾਂ ਦਾ ਸਾਹਮਣਾ ਕਰਕੇ ਫਿਰ ਜਾ ਕੇ ਡਾਲਰ, ਫਿਰ ਜਾ ਕੇ ਪਾਉਂਡ, ਫਿਰ ਜਾ ਕੇ ਯੂਰੋ ਬਣਦੇ ਆ। ਫਿਰ ਜਦੋਂ ਘਰਦਿਆਂ ਨੂੰ ਹਮੇਸ਼ਾ ਹੱਸਦਾ ਚਿਹਰਾ ਦਿਖਦਾ ਹੈ ਕਿ ਹਾਂ ਭਾਈ, ਸਾਡਾ ਮੁੰਡਾ ਸੌਖਾ ਹੈ, ਤੇ ਝੂਠਾ ਮੂਠਾ ਹੱਸ ਕੇ ਦਿਖਾਉਣਾ ਪੈਂਦਾ ਕਿ ਅਸੀਂ ਬਹੁਤ ਇੱਥੇ ਸੌਖੇ ਹਾਂ, ਪਰ ਹਕੀਕਤ ਕੁਝ ਹੋਰ ਹੁੰਦੀ ਹੈ। ਕਹਿੰਦੇ ਜੇ ਮੈਂ ਸੱਚ ਦੱਸ ਦਿੱਤਾ, ਮਾਂ ਨੇ ਆਖਣਾ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਪੇਸ਼ਕਸ਼ ਵੀਰ ਦੀ ਬਹੁਤ ਸੋਹਣੀ ਹੈ, ਲਾਈਕ ਕਰਿਓ, ਕਮੈਂਟ ਕਰਿਓ, ਆਪਣੀ ਮਾਂ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਦੇਖੋ ਤੁਸੀਂ ਪੂਰੀ ਵੀਡੀਓ।
ਉਹ ਕੱਲ 1.5 ਲੱਖ ਆਇਆ ਹਾਲੇ ਮੁੰਡੇ ਦਾ, 1.5 ਲੱਖ ਆਇਆ ਹਾਲੇ ਮੁੰਡੇ ਦਾ। ਹੋ ਪਈ ਦੱਸਦੀ ਐ ਚਾਚੀਆਂ ਤੇ ਤਾਈਆਂ ਨੂੰ, ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਹੋ ਸਿਰ ਜ਼ਿੰਮੇਵਾਰੀਆਂ ਨੇ ਭਾਰੀਆਂ, ਭੈਣਾਂ ਛੋਟੀਆਂ ਨੇ ਹਾਲੇ ਦੋ ਕੁਆਰੀਆਂ। ਮਾਂ ਨੇ ਸੁਪਨੇ ਜੋ ਵੇਖੇ ਵੱਡੇ ਵੱਡੇ ਸੀ, ਰੀਝਾਂ ਕਰਨੀਆਂ ਪੂਰੀਆਂ ਮੈਂ ਸਾਰੀਆਂ। ਮਾਂ ਫੋਨ ਉੱਤੇ ਇੱਕੋ ਈ ਗੱਲ ਕਹਿੰਦੀ ਐ, ਫੋਨ ਉੱਤੇ ਇੱਕੋ ਈ ਗੱਲ ਕਹਿੰਦੀ ਐ, ਕਹਿੰਦੀ ਦੇਣੀਆਂ ਮੈਂ ਗੱਡੀਆਂ ਜਵਾਈਆਂ ਨੂੰ। ਓ ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਹੋ ਥੋੜ੍ਹੀ ਘੱਟ ਤੂੰ ਸ਼ੌਕੀਨੀ ਲਾਇਆ ਕਰ ਵੇ, ਇੰਨਾ ਕਹਿ ਕੇ ਅੰਮੀ ਮਾਰਦੀ ਸੀ ਥੱਪੜੇ। ਹੁਣ ਐਡਾ ਤੇਰਾ ਸਾਊ ਪੁੱਤ ਹੋ ਗਿਆ, ਚੁੱਪ ਕਰ ਕੇ ਮੈਂ ਪਾ ਲਾਂ ਗੰਦੇ ਕੱਪੜੇ। ਹੁਣ ਅਚਾਰ ਨਾਲ ਠੰਡੀ ਰੋਟੀ ਖਾ ਲਈਏ, ਅਚਾਰ ਨਾਲ ਠੰਡੀ ਰੋਟੀ ਖਾ ਲਈਏ, ਕਦੇ ਨਿੰਦਦੇ ਸੀ ਮੱਖਣ ਮਲਾਈਆਂ ਨੂੰ। ਹੋ ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। Thank you.